ਸਭਾ ਤੇ ਚੰਗਾ ਹੀ ਬਲ ਪਰ ਬਹੁਤ ਬਹੁਤ ਜ਼ਿਆਦਾ ਬੱਚਾ ਖੇਜ ਰਿਆ ਸੀ ਵੀ ਮੈਨੂੰ ਘਰੇ ਹੀ ਖੜੋ ਮੈਨੂੰ ਘਰ ਹੀ ਲੈ ਜਾਓ ਨੂੰ ਟ੍ਰੀਟਮੈਂਟ ਕਰਵਾ ਕੇ ਘਰੇ ਵਾਪਸ ਕਰਦੇ ਸੀ ਤਾਂ ਕਿ ਉਹਨਾਂ ਨੂੰ ਕੋਈ ਵੀ ਕੋਈ ਵੀ ਇੰਪਰੂਵਮੈਂਟ ਆਉਂਦੀ ਸੀ ਸਿਰਫ ਮਹੀਨਾ ਇੱਕ ਮੰਥ ਜਾਂ ਦੋ ਮੰਥ ਹੀ ਹੁੰਦੀ ਸੀ ਬਾਅਦ ਵਿੱਚ ਫਿਰ ਉਹ ਉਸੇ ਤਰ੍ਹਾਂ ਹੀ ਹੋ ਜਾਂਦਾ ਸੀ ਬੱਚਾ ਤੇ ਦੇ 9-10 ਲੱਖ ਰੁਪਈਆ ਲੱਗ ਗਿਆ ਆਪਣਾ ਤੇ ਚਲੋ ਵਿਚਾਰੇ ਦੀ ਜਿੰਨਾ ਚ ਲਿਖੀ ਉਹਨਾਂ ਚਿਰ ਭੋਗ ਗਿਆ ਹੋਉ ਜਿਆਦਾ ਹੀ ਮੁਸ਼ਕਲ ਸੀ ਫਿਰ ਵਿਚਾਰੇ ਬੇੜੀ ਤੇ ਆਏ ਉਹਨਾਂ ਨੇ ਬੱਚਾ ਵੇਖਿਆ ਫਿਰ ਉਹਨਾਂ ਨੇ ਖੜਿਆ ਜੀ ਬਹੁਤ ਸਾਥ ਦਿੱਤਾ ਸੋਨੂ ਸੂਲ ਨੇ ਵੀ ਖਾਸਾ ਏਡ ਵੀ ਪ੍ਰਧਾਨ ਸੇ ਸੇਧ ਮੰਤਰੀ ਨੇ ਮੇਰੇ ਅੰਮ੍ਰਿਤਪਾਲ ਜੀ ਕਦੋਂ ਕ ਗੱਲਾਂ ਬਾਤਾਂ ਦੇ ਕੋ ਬਹੁਤ ਕਰਦਾ ਸੀ ਗੱਲਾਂ ਬਾਤਾਂ ਤੇ ਇਹੀ ਕਰਦਾ ਸੀ ਇਦੀ ਬਿਕਰੇ ਚੱਲ ਗਏ ਉਹ ਘਰ ਜੱਲੀਏ ਮੈਂ ਠੀਕ ਹੋ ਗਿਆ ਮੈਨੂੰ ਘਰ ਲੈ ਜਾ ਘਰ ਨਹੀਂ ਬਸ ਦੋ ਹੀ ਤਾਂ ਮਰ ਗਿਆ ਵਿਚਾਰ ਘਰ ਤੇ ਵਿਚਾਰੇ ਨੂੰ ਹੁਕਮੀ ਨਹੀਂ ਹੋਇਆ ਘਰ ਆਉਂਦਾ ਸੁਭਾਤ ਇਸ ਤਰ੍ਹਾਂ ਦੀ ਸੀ ਮੱਜੇ ਨਾ ਸਲਾਹ ਦੇ ਚੰਗਾ ਹੀ ਬੋਲ ਪਰ ਬਹੁਤ ਬਹੁਤ ਜ਼ਿਆਦਾ ਬੱਚਾ ਖੇਜ ਰਿਆ ਸੀ ਵੀ ਮੈਨੂੰ ਘਰ ਹੀ ਖੜੋ ਮੈਨੂੰ ਘਰ ਹੀ ਲੈ ਜਾ ਜੇ ਤੋ ਘਰ ਦਾ ਨਾਂ ਲਿਆ ਫਿਰ ਨਹੀਂ ਆਹ ਰੀਤਾ ਨਹੀਂ ਥਰਡ ਪਾਈਨ ਰੱਖਨੇ ਬਹੁਤ ਜ਼ਿਆਦਾ ਹੀ ਦੌੜਦੇ ਹਾਂ ਇਹਨ ਦੌੜ ਜਾਂਦਾ ਹੀ ਡਰ ਨੂੰ ਮਾਰਦਾ ਹੀ ਅੱਗੋਂ ਵੀ ਨਾ ਨਹੀਂ ਵੀ ਮੈਨੂੰ ਨਾ ਫੜੋ ਮੈਂ ਕਰਨ ਨਹੀਂ ਜਾਣਾ ਇਹਦੇ ਤੋਂ ਮারে ਜਿਆਦਾ ਮੁਸ਼ਕਲ ਆਈ ਸੀ ਇਹ ਹੈ ਤੀਜਾ ਸਾਲ ਜਾਂਦਿਆ ਠੀਕ ਹੈ ਹਾਂਜੀ ਕੱਦਿ ਉੱਪਰੋਂ ਲੈ ਕੇ ਆਏ ਸੀ ਅਸੀਂ ਦੇਖਿਆ ਇਹ ਤੁਹਾਡੇ ਕਲਿੰਕ ਵਿੱਚ ਅਸੀਂ ਜਦੋਂ ਉੱਥੋਂ ਹਾਂਜੀ ਤਾਂ ਜਿਨੇ ਨਾਲੇ ਲੈ ਕੇ ਗਏ ਡਾਕਟਰਾਂ ਕੋਲੋਂ ਵੀ ਹੁੰਦਾ ਹੀ ਕਰ ਹਾਂਜੀ ਹਾਂਜੀ ਉੱਥੇ ਬੀਬੀ ਨਾਨਕੀ ਦੇ ਰਹੀਆਂ ਮੈਂ ਉਹਦੇ ਲੱਗੇ ਹੀ ਰਹੀ ਹਾਂ ਹਾਂ ਕਹਿੰਦੇ ਰਿਹਾ ਵੀ ਤੇਰੀ ਮੰਮੀ ਨੂੰ ਬੁਲਾਈਏ ਤੇ ਰੋਣ ਲੱਗ ਪੈਂਦਾ ਨਾ ਨਹੀਂ ਬੀਬੀ ਤੁਸੀਂ ਹੀ ਰੋ ਫਿਰ ਗਾਂ ਪੀਜੀਆਈ ਲੈ ਗਏ ਫਿਰ ਮੰਮੀ ਡੈਡੀ ਗਏ ਫਿਰ ਮੈਂ ਵੀ ਬਿਮਾਰ ਹੋ ਗਈ ਮੈਂ ਫਿਰ ਘਰੇ ਆ ਗਈ ਮੈਂ ਕਿਹਾ ਪੁੱਤ ਮੈਂ ਤੇਰਾ ਇਲਾਜ ਕਰਾਉਣ ਦੀ ਕਰਾਉਣ ਦੀ ਮੈਨੂੰ ਇੱਥੇ ਕੁਝ ਹੋ ਜਾਣਾ ਕਾਦਾ ਪਰਵਾਹ ਨੂੰ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਕਾਫੀ ਪਿਆਰ ਸੀ ਤੁਹਾਡਾ ਬਹੁਤ ਹੀ ਵੱਡਾ ਘਾਟਾ ਪਿਆ ਥੋੜਾ ਨਹੀਂ ਪਿਆ ਇੱਕ ਪੱਸੇ ਹਲਾਂ ਦਾ ਪਾਣੀ ਤੁਸੀਂ ਪੱ ਅਈ ਕਿੱਦਾਂ ਜਾ ਸਕਨੇ ਹੈ ਕਿਸੇ ਬੰਦੇ ਤੇ ਜਾ ਨਹੀਂ ਸਕਦੇ ਕਿਸੇ ਸਕੂਲ ਹੋਇਆ ਪੜ੍ਹਦਾ ਸੀ ਪੁੱਛ ਹਾਂਜੀ ਪਾਇਆ ਸੀ ਸਕੂਲੇ ਇਥੇ ਪਿੰਡ ਤਲੋੜੀ ਤੇ ਕਿਹੜਾ ਰੈਜੀਸਟਰੇਟ ਹੈ تیسਰੀ ਕਲਾਸ ਤੇ ਠੀਕ ਹੈ ਪਾਜੀ ਅਬੀ ਜੂਦ ਸਿੰਘ ਬੱਚਾ ਜਿਹੜਾ ਚਾਰ ਸਾਲ ਤੇ ਹੋ ਗਏ ਇਥੇ ਆਪਾਂ ਕਰਾਉਂਦਿਆਂ ਨੂੰ ਇਲਾਜ ਤੇ ਕੰਮ ਕਰਨੇ ਹਨ ਰਾਜਗੀਰੀ ਦਾ ਜੋ ਕਮਾਉਣਿਆ ਉਹ ਲਾਈ ਜਾਂਦੇ ਹਾਂ ਤੇ ਦੇ ਦੇ 9-10 ਲੱਖ ਰੁਪਇਆ ਲੱਗ ਗਿਆ ਆਪਣਾ ਤੇ ਚਲੋ ਵਿਚਾਰੇ ਦੀ ਜਿੰਨਾ ਚ ਲਿਖੀ ਹੀ ਉਹਨਾਂ ਚਿਰ ਭੋਗ ਗਿਆ ਤੇ ਇਲਾਜ ਤੇ ਬੜਾ ਕਰਾਇਆ ਆਉਂਦਾ ਇਥੋਂ ਆਪਾਂ ਨੂੰ ਖਾਲਸਾ ਹੇਠ ਵਾਲਿਆ ਖੜਿਆ ਸਰਕਾਰੀ ਹਸਪੀਟਲ ਇਥੇ ਡਾਕਟਰਾਂ ਮੀਟਿੰਗ ਹੋਈ ਮੀਟਿੰਗ ਕਰਕੇ ਇਹਨਾਂ ਅੰਮਰਸਰ ਬੀਬੀ ਨਾਨਕੀ ਲੈ ਕੇ ਉਥੇ 10 ਦਿਨ ਰੱਖਿਆ 6 ਤਰੀਕ ਤੇ ਦਾਖਲ ਕਰਵਾਇਆ ਇਥੇ ਅੰਮਰਸਰ ਬੀਬੀ ਨਾਨਕੀ ਤੇ 10 ਦਿਨ ਇਥੇ ਰੱਖਿਆ ਤੇ ਸੋ ਮੰਗਲਵਾਰ ਸਾਨੂੰ ਗਾਂ ਲੈ ਕੇ ਨਹੀਂ ਪੀਜੀਆਈ ਹਾਂ ਡੀਪੀਜੀਆਈ ਲੈ ਕੇ ਨੇ ਸਾਨੂੰ 9:30 ਪੌਣੇ 10 ਵਨਰ ਜਾ ਕੇ ਬੱਚਾ ਦਾਖਲ ਕਰ ਲਿਆ ਦੱਲ ਕਰਕੇ ਉੱਥੇ ਇਲਾਜ ਕਰਦੇ ਰਹੇ ਨੇ ਫੇ ਸੋਮਵਾਰ 22 ਤਰੀਕ ਪੌਣੇ 6 ਵਜੇ ਬੱਚਾ ਬਹੁਤ ਸਾਫ ਦਿੱਤਾ ਪਰ ਹਾਂਜੀ ਹਾਂਜੀ ਗੱਲਾਂ ਕਰਦਾ ਰਿਹਾ ਆਪਣੇ ਨਾਲ ਡੈਡੀ ਛੁੱਟੀ ਕਦੋਂ ਮਿਲ ਜਣੀ ਹੈ ਆਪਕੇ ਪੁੱਤ ਮਿਲ ਜਣੀ ਛੁੱਟੀ ਇਹਦੀ ਮੰਮੀ ਨੂੰ ਵੀ ਪੁੱਛਿਆ ਨੇ ਆਪਕੇ ਪੁੱਤ ਮਿਲ ਜਣੀ ਬਾਅਦ ਚ ਜਦੋਂ ਮੈਨੂੰ ਪੁੱਛਿਆ ਤੇਰਾ ਬਾਅਦ ਚ ਰਾਉਂਡੀ ਕੇ ਦੁਆਰਾ ਹਾਂਜੀ ਹਾਂਜੀ ਘਰ ਦਾ ਬੜਾ ਆਦਾ ਹੀ ਘਰ ਆਦਾ ਹੀ ਘਰ ਹੀ ਜਾਣਾ ਮੈਂ ਘਰ ਕਿਧੋ ਜਾਣਾ ਜਦੋਂ ਸਟਾਲ ਖੰਡੇ ਰੋਂਦਾ ਹੀ ਜਾਂ ਤੁਹਾਡੇ ਕੋ ਆ ਜਾਂਦਾ ਹੀ ਜਾਂ ਸਾਡੀ ਕੋ ਹਾਂਜੀ ਹਾਂਜੀ ਫਿਰ ਮੈਂ ਤੇ ਦੀ ਮੰਮੀ ਹਾਂ ਉਥੇ ਤੇ ਦਾਦੀ ਨੂੰ ਤੇ ਵਾਪਸੀ ਕਰਤਾ ਇਹ ਠੀਕ ਨਹੀਂ ਸੀ ਮਾਰ ਪੈ ਗਈ ਤੇ ਆਪਾਂ ਕਹਿੰਦੇ ਤੁਸੀਂ ਵਾਪਸੀ ਚੱਲ ਜਿਓ ਆਪਾਂ ਗਾਂ ਚੱਲ ਜਾਈਏ ਸਕਦਾ ਵੀ ਸਾਰਿਆਂ ਨੇ ਬਹੁਤ ਸਾ ਦਿੱਤਾ ਕੋਈ ਕਿਸਮਤ ਕਰ ਗਈ ਹਾਂਜੀ ਹਾਂਜੀ ਭਾਜੀ ਬਹੁਤ ਸਾ ਦਿੱਤਾ ਸੋਨੂ ਸੂਰ ਨੇ ਵੀ ਖਾਸਾ ਏਟ ਵੀ ਪ੍ਰਧਾਨ ਸੇ ਸੇਧ ਮੰਤਰੀ ਨੇ ਵੀ ਬੜਾ ਸਾਰੇ ਸਾਹ ਦਿੱਤਾ ਪੈਣਾ ਭਰਾਵਾਂ ਵੀ ਦਿੱਤਾ ਹੀ ਨਹੀਂ ਵੀ ਨਹੀਂ ਸਾਰੇ ਸੰਸਾਰ ਨੇ ਬੜਾ ਪਿਆਰ ਕੀਤਾ ਬੱਚੇ ਨੂੰ ਸਾਥ ਬਹੁਤ ਜ਼ਿਆਦਾ ਹੀ ਦਿੱਤਾ ਇਹ ਨਹੀਂ ਵੀ ਨਹੀਂ ਡਾਕਟਰਾਂ ਵੀ ਪੈਣਾ ਭਰਾਵਾਂ ਵੀ ਨਾ ਜੀ ਨਾ ਪਰਮਾਤਮਾ ਜੀ ਪੜਦਾ ਹੀ ਸਭਾ ਕਿਸਵਾ ਦਾ ਜਿਸ ਤਰ੍ਹਾਂ ਬੱਚੇ ਐਕਸਰ ਸ਼ਰਾਰਤੀ ਹੁੰਦੇ ਹਾਂ ਹਾਂਜੀ ਹਾਂਜੀ ਭਾਈ ਸ਼ਰਾਰਤੀ ਬੜਾ ਹੀ ਤੀਸਰੀ ਕਲਾਸ 'ਚ ਪੜਦਾ ਸੀ ਪਰ ਉਹ 3 ਸਾਲ ਹੋ ਗਏ ਨਹੀਂ ਸਕੂਲੇ ਨਹੀਂ ਉਹਨੂੰ ਆਪਾਂ ਭੇਜਿਆ ਨਮਕਾਲੀ ਚੀਜ਼ ਖਾ ਲੈਂਦਾ ਜੀ ਉਹਦੇ ਨਾਲ ਖਾਣਨਾ ਫਿਰ ਰੁਕ ਜਾਂਦਾ ਜੀ ਉਹਦਾ ਆਪਾਂ ਪਸਾ ਨਹੀਂ ਖਾਈ ਹਾਂਜੀ ਹਾਂਜੀ ਤੇ ਸ਼ੈਤਾਨ ਹਾਂਜੀ ਸ਼ੈਤਾਨ ਬਹੁਤ ਜ਼ਿਆਦਾ ਹੀ ਬੜਾ ਵੱਡਾ ਹਨੂੰ ਘਾਟਾ ਪੈ ਗਿਆ ਸਾਰੀ ਮਾਰ ਆਪਾ ਉੱਠ ਨਹੀਂ ਸਕਦੀ ਹਾਂ ਸੁਣ ਕਦੋਂ ਤੋਂ ਪ੍ਰੋਬਲਮ ਆ ਰਹੀ ਸੀ ਕੋਈ ਕਿਸੇ ਨਾਲ ਹੀ ਇਲਾਜ ਜਿਹੜਾ ਉਹਦਾ ਕਾਫੀ ਕਰਵਾਉਂਦੇ ਹਾਂਜੀ ਬੱਚੇ ਦਾ ਨਾਮ ਅਭੀਜੋਤਾ ਤਾਂ ਬੱਚੇ ਨੂੰ ਅਜੇ ਤੋਂ 3 ਸਾਲ ਮਤਲਬ ਕੰਪਲੀਟ ਹੋ ਗਿਆ ਚੌਥਾ ਰਹਣੀਗਾ ਪਹਿਲਾਂ ਤੋਂ ਬਹੁਤ ਮੁਸ਼ਕਲ ਆ ਰਹੀ ਸੀ ਪਹਿਲਾਂ ਇਹਨਾਂ ਨੇ ਅ즈ਨਾਲੇ ਮਤਲਬ ਸੀਜ਼ਨ ਵਿੱਚ ਵੀ ਇਲਾਜ ਕਰਵਾਇਆ ਟੈਸਟ ਵਗੈਰਾ ਕਰਵਾਏ ਤਾਂ ਅੱਜ ਤੋਂ ਮਤਲਬ 4 ਸਾਲ ਪਹਿਲਾਂ ਦੀ ਪਹਿਲਾਂ ਗੱਲ ਆ ਕਿਉਂਕਿ ਚੌਥਾ ਰਣੇਗਾ ਤਾਂ ਬਹੁਤ ਮੁਸ਼ਕਲ ਆ ਰਹੀ ਸੀ ਬੱਚੇ ਨੂੰ ਪਹਿਲਾਂ ਇਹਨਾਂ ਨੂੰ ਲੱਗਿਆ ਕਿ ਅਸੀਂ ਅ즈ਨਾਲੇ ਤੋਂ ਟ੍ਰੀਟਮੈਂਟ ਕਰਾਣੇ ਆ ਤਾਂ ਸਾਡੇ ਬੱਚੇ ਦਾ ਫਰਕ ਹੋ ਜਾਵੇ ਕੁਝ ਇੰਪਰੂਵਮੈਂਟ ਬੱਚੇ ਦੇ ਸਰੀਰ ਤੇ ਆ ਜਾਵੇ ਪਰ ਕੁਝ ਨਹੀਂ ਹੋਇਆ ਫਿਰ ਇਹਨਾਂ ਨੇ ਚੰਡੀਗੜ੍ਹ ਲਜਾਇਆ ਗਿਆ ਤਾਂ ਕਿ ਬੱਚਾ ਠੀਕ ਹੋ ਜਾਏ ਜਦੋਂ ਟ੍ਰੀਟਮੈਂਟ ਕਰਵਾ ਕੇ ਘਰੇ ਵਾਪਸ ਪਰਤੇ ਸੀ ਤਾਂ ਕਿ ਉਹਨਾਂ ਨੂੰ ਕੋਈ ਵੀ ਕੋਈ ਵੀ ਇੰਪਰੂਵਮੈਂਟ ਹੁੰਦੀ ਸੀ ਸਿਰਫ ਮਹੀਨਾ ਇੱਕ ਮੰਥ ਜਾਂ ਦੋ ਮੰਥ ਹੀ ਹੁੰਦੀ ਸੀ ਬਾਅਦ ਵਿੱਚ ਫਿਰ ਉਸੇ ਤਰ੍ਹਾਂ ਹੀ ਹੋ ਜਾਂਦਾ ਸੀ ਬੱਚਾ ਤਾਂ ਇਹਨਾਂ ਨੇ ਬਹੁਤ ਔਖਾ ਟਾਈਮ ਦੇਖਿਆ ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦਾ ਸੀ ਪ੍ਰੇਜ کہہ ਸਕਦੇ ਆ ਪ੍ਰੇਜ ਵੀ ਦੱਸਿਆ ਸੀ ਇਹ ਬੱਚੇ ਨੂੰ ਨਹੀਂ ਖਾਣਾ ਇਹ ਨਹੀਂ ਬੱਚੇ ਨੇ ਤਾਂ ਨਾਲ ਦੁੱਖ ਸਹਿਆ ਬਟ ਮਾਪਿਓ ਨੇ ਜ਼ਿਆਦਾ ਸਹਿਆ ਜਿਵੇਂ ਕਿ ਉਹਨਾਂ ਨੇ ਕਿਹਾ ਕਿ ਇਹ ਨਹੀਂ ਖਾਣਾ ਘਰੇ ਕੋਈ ਚੀਜ਼ ਉਹ ਨਹੀਂ ਸੀ ਬਣਦੀ ਜਿਵੇਂ ਨਮਕ ਵਾਲੀ ਚੀਜ਼ ਉਹ ਨਾ ਮਾਪਿਓ ਖਾਂਦਾ ਸੀ ਨਾ ਬੱਚਾ ਖਾਂਦਾ ਸੀ ਕਿਉਂਕਿ ਬੱਚਾ ਫਿਰ ਜਿਦ ਕਰਦਾ ਸੀ ਮੈਂ ਵੀ ਉਹੀ ਖਾਣੀ ਆ ਤਾ ਬੱਚੇ ਨੇ ਵੀ ਬਹੁਤ ਦੁੱਖ ਦੇਖਿਆ ਤਾਂ ਪਰਿਵਾਰ ਨੇ ਵੀ ਬਹੁਤ ਦੇਖਿਆ ਕਿਉਂਕਿ ਜੋ ਘਰੇ ਬੰਦਾ ਸੀ ਉਹ ਹੀ ਸਭ ਨੂੰ ਖਾਣਾ ਪੈਂਦਾ ਸੀ। ਜਦੋਂ ਉਖੜ ਆ ਗਏ। ਹਾਂਜੀ। ਫਿਰ ਕਿਸ ਤਰੀਕੇ ਦੇ ਨਾਲ ਰੈਸਕਿਊ ਕਰਤੇ ਜਿਹੜਾ ਭੇਜਿਆ ਗਿਆ ਤੁਸੀਂ ਨਾਲ ਸੀ ਜਦੋਂ ਲੈ ਕੇ ਗਏ। ਹਾਂਜੀ। ਹਸਪੀਟਲ ਦੇ ਡਾਕਟਰਾਂ ਦੀ ਟੀਮ ਅਗਲੇ ਜਿਸ ਦਿਨ ਲਜਾਇਆ ਗਿਆ ਮੈਂ ਵੀ ਨਾਲ ਹੀ ਸੀ ਪਹਿਲਾਂ ਤਾਂ ਖਾਲਸਾ ਏਡ ਵਾਲੇ ਸਾਡੇ ਘਰੇ ਆਏ ਤਾਂ ਉਹਨਾਂ ਨੇ ਦੇਖਿਆ ਬੱਚੇ ਦੀ ਕੰਡੀਸ਼ਨ ਬਹੁਤ ਮਤਲਬ ਬੁਰੇ ਤਰ੍ਹਾਂ ਦੇ ਹਾਲਾਤ ਆ ਤਾਂ ਉਹਨਾਂ ਨੇ ਬਹੁਤ ਜਿਆਦਾ ਹੈਲਪ ਕੀਤੀ ਐ ਤੋ ਤੱਕ ਵੀ ਕੀ ਅੱਜ ਵੀ ਹੈਲਪ ਕਰ ਰਹਾ ਐ ਜਿਸ ਦਿਨ ਬੱਚੇ ਦੀ ਡੈਥ ਹੋਈ ਉਸ ਦਿਨ ਵੀ ਆਏ ਸੀ ਕਰੇ ਤਾਂ ਉਹਨਾਂ ਨੇ ਇੱਥੋਂ ਸਾਨੂੰ ਲੈ ਕੇ ਲਜਾਇਆ ਗਿਆ ਅਗਨੀ ਬੋਰਡ ਤੇ ਲੈ ਕੇ ਗਿਆ ਤਾਂ ਅੱਗੇ ਡਾਕਟਰ ਦੀਆਂ ਗੱਡੀਆਂ ਲੱਗੀਆਂ ਸੀ ਉਹਨਾਂ ਨੇ ਫਿਰ ਅੱਗੇ ਸਾਨੂੰ ਖੜਿਆ ਤਾਂ ਟ੍ਰੀਟਮੈਂਟ ਵਧੀਆ ਚੱਲ ਰਿਹਾ ਸੀ ਬੱਚੇ ਨੇ ਟ੍ਰੀਟਮੈਂਟ ਬੱਚੇ ਦਾ ਵਧੀਆ ਚੱਲ ਰਿਹਾ ਸੀ ਪਹਿਲਾਂ ਜਨਾਲੇ ਖੜਿਆ ਫਿਰ ਉੱਥੋਂ ਅੰਮ੍ਰਿਤਸਰ ਲੈ ਗਏ ਅੰਮ੍ਰਿਤਸਰ ਤੋਂ ਫਿਰ ਪੀਜੀਆਈ ਸਾਨੂੰ ਭੇਜਿਆ ਗਿਆ ਸੀਐਮ ਨੇ ਵੀ ਟਵੀਟ ਕੀਤਾ ਕਿ ਤੁਸੀਂ ਦੇਖਿਆ ਸੀ ਜਦੋਂ ਵੀ ਹਾਂਜੀ ਸੋਨੂ ਸੂਦ ਜੀ ਨੇ ਵੀ ਕਿਹਾ ਕਿਹਾ ਸੀ ਸੀਐਮ ਸੀਐਮ ਨੇ ਵੀ ਕਿਹਾ ਸੀ ਜੋ ਕਿ ਇਹਨਾਂ ਨੇ ਕਿਹਾ ਸੀ ਅਸੀਂ ਇਲਾਜ ਕਰਾਵਾਂਗੇ ਤਾਂ ਕਿ ਸਿਹਤ ਮੰਤਰੀ ਵੀ ਅੰਮ੍ਰਿਤਸਰ ਪਹੁੰਚੇ ਸੀ ਉਹਨਾਂ ਨੇ ਵੀ ਉੱਥੇ ਕਿਹਾ ਸੀ ਕਿ ਜਿਸ ਚੀਜ਼ ਦੀ ਲੋੜ ਆ ਅਸੀਂ ਬੱਚੇ ਦੇ ਨਾਲ ਨਾਲ ਖੜੇ ਆ ਅੱਜ ਨਹੀਂ ਮਤਲਬ ਜਿੰਨਾ ਟਾਈਮ ਟ੍ਰੀਟਮੈਂਟ ਚੱਲੂਗਾ ਅਸੀਂ ਪੂਰੀ ਬੱਚੇ ਦੀ ਹੈਲਪ ਕਰਾਂਗੇ ਬਟ ਹੁਣ ਤਾਂ ਉਮੀਦ ਬਹੁਤ ਸੀ ਉਮੀਦ ਹੀ ਹੁੰਦਾ ਟੁੱਟ ਗਈ ਸਾਰੀ ਦਾ ਇਲਾਜ ਪੂਰਾ ਪਰਿਵਾਰ ਨੇ ਕਰਵਾਇਆ ਸਾਰੇ ਸਾਥ ਦਾ ਪਰ ਉਹ ਕਰਮਾਂ ਨੇ ਹਾਂਜੀ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਜਾਂਦਾ ਜਾਂਦਾ ਇਹ ਤਾਂ ਕਿ ਆਪਣੀ ਕਿੱਥੋਂ ਤੱਕ ਖਬਰ ਪਹੁੰਚ ਗਈ ਬਟ ਹੁਣ ਹੈਲਪ ਹੋਣ ਲੱਗੀ ਸੀ ਸਾਡੀ ਇਹ ਸੀ ਕਿ ਸਾਡੇ ਘਰ ਦੇ ਵੀ ਹਾਲਾਤ ਸਹੀ ਹੋ ਜਾਣਗੇ ਬਟ ਹੁਣ ਤੱਕ ਬੱਚਾ ਹੀ ਨਹੀਂ ਇਸ ਦੁਨੀਆ ਚ ਰਿਹਾ ਬਹੁਤ ਉਖੋ ਰਿਹਾ ਹੈ ਇਹ ਨੈਨਾ ਸਮਾਉਂਦਾ ਬਹੁਤ ਦੁਖ ਹੋ ਰਿਹਾ ਹੈ ਮਤਲਬ ਬਹੁਤ ਜ਼ਿਆਦਾ ਪੂਰੇ ਇੱਕ ਨੂੰ ਨਹੀਂ ਪੂਰੇ ਪਰਿਵਾਰ ਨੂੰ ਮਤਲਬ ਜੋ ਸਾਡੇ ਰਿਸ਼ਤੇਦਾਰ ਆ ਉਹ ਵੀ ਖੁਦ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਇਹ ਕੀ ਹੋ ਗਿਆ ਹੁਣ ਤਾਂ ਪੂਰੀ ਉਮੀਦ ਸੀ ਸਾਰਿਆਂ ਨੂੰ ਕਿ ਹੁਣ ਬੱਚਾ ਠੀਕ ਹੋ ਕੇ ਘਰੇ ਪਹੁੰਚੂਗਾ ਹਾਂਜੀ ਹਾਂਜੀ ਬਾ ਕਿ ਤੁਹਾਡੇ ਪਰਿਵਾਰ ਤੇ ਨਾਲ ਖੜਾ ਰਹੂਗਾ ਮੈਂ ਹਾਂਜੀ ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਨਾਲ ਉਹਨਾਂ ਨੇ ਉਸ ਦਿਨ ਕਾਲ ਵੀ ਕੀਤੀ ਸੀ ਬਟ ਅਸੀਂ ਅਟੈਂਡ ਨਹੀਂ ਕਰ ਪਾਏ ਤੇ ਉਹ ਕਹਿ ਰਹੇ ਸੀ ਕਿ ਅਸੀਂ ਘਰੇ ਵੀ ਆਉਣਾ ਵਾ ਉਹਨੂੰ ਪਤਾ ਨਹੀਂ ਕਿਸ ਦਿਨ ਆਉਂਦੇ ਆ ਬਟ ਉਹਨਾਂ ਨੇ ਇਹ ਕਿਹਾ ਕਿ ਅਸੀਂ ਮਤਲਬ ਤੁਹਾਡੇ ਨਾਲ ਖੜੇ ਹਾਂ